ਸੰਨ 1960-70 ਦੇ ਵਿਆਹਾਂ ਦੇ ਰਿਵਾਜ ਅੱਜ ਦੇ ਰਿਵਾਜਾਂ ਵਰਗੇ ਨਹੀਂ ਹੁੰਦੇ ਸੀ। ਉਦੋਂ ਜਿਸ ਪਿੰਡ 'ਚ ਕੁੜੀ ਜਾਂ ਮੁੰਡਾ ਮੰਗਿਆ ਹੋਵੇ, ਉਸ ਪਿੰਡ ਦੀ ਜੂਹ ਵਿੱਚ ਵੀ ਵਿਆਹ ਤੋਂ ਪਹਿਲੇ ਕੁੜੀ ਜਾਂ ਮੁੰਡਾ ਨਹੀਂ ਜਾ ਸਕਦਾ ਸੀ। ਮਾਪੇ ਆਪਣੀ ਮਰਜ਼ੀ ਨਾਲ ਕੁੜੀ ਮੁੰਡੇ ਦੀ ਸਲਾਹ ਤੋਂ ਬਗੈਰ ਜਿੱਥੇ ਚਾਹੁਣ ਰਿਸ਼ਤਾ ਕਰਦੇ ਸੀ। ਮਾਪਿਆਂ ਦੀ ਇੱਛਾ ਹੀ ਕੁੜੀ ਮੁੰਡੇ ਦੀ ਇੱਛਾ ਹੁੰਦੀ ਸੀ। ਪਹਿਲਾਂ ਕੁੜਮਾਈ, ਫਿਰ ਵਿਆਹ, ਫਿਰ ਮੁਕਲਾਵਾ, ਫਿਰ ਤਰੌਜਾ। ਵਿਆਹਕ ਜੀਵਨ ਤਰੌਜੇ ਤੋਂ ਬਾਅਦ ਹੀ ਸ਼ੁਰੂ ਹੁੰਦਾ ਸੀ। ਮੇਰਾ ਵਿਆਹ ਵੀ ਇਸੇ ਪ੍ਰਕਾਰ ਹੋਇਆ ਸੀ।
ਸਦੀ 20ਵੀਂ ਦੇ ਸੱਤਵੇਂ ਦਹਾਕੇ 'ਚ 60 ਤੋਂ 70 ਤੱਕ ਲੜਕੀ ਵਿਆਹ ਕੇ ਲਿਆਂਦੀ ਸਹੁਰਾ ਪਰਿਵਾਰ ਦੇ ਘਰ ਇੱਕ ਰਾਤ ਰਹਿ ਕੇ ਦੂਜੇ ਦਿਨ ਪੇਕੇ ਘਰ ਚਲੀ ਜਾਂਦੀ ਸੀ। ਕੁਝ ਮਹੀਨਿਆਂ ਮਗਰੋਂ ਮੁਕਲਾਵੇ ਦੇ ਰੂਪ ਵਿੱਚ ਫਿਰ ਲੜਕੀ ਸਹੁਰਾ ਘਰ ਆਉਂਦੀ, ਜੋ 8-10 ਦਿਨ ਰਹਿ ਕੇ ਫਿਰ ਆਪਣੇ ਪੇਕੇ ਘਰ ਚਲੀ ਜਾਂਦੀ ਸੀ। ਹੌਲੀ ਹੌਲੀ 69-70 ਵਿੱਚ ਇਹ ਰਿਵਾਜ ਬਦਲ ਕੇ ਵਿਆਹ ਮੁਕਲਾਵਾ ਇਕੱਠਾ ਹੋਣ ਲੱਗਾ ਤੇ ਵਿਆਹ ਕੇ ਲਿਆਂਦੀ ਲੜਕੀ 8-10 ਦਿਨ ਸਹੁਰਾ ਘਰ ਰਹਿ ਕੇ ਫਿਰ ਪੇਕੇ ਜਾਣ ਲੱਗੀ। ਮੇਰੇ ਵਿਆਹ ਵਿੱਚ ਵੀ ਵਿਆਹ ਮੁਕਲਾਵਾ ਇਕੱਠਾ ਹੋਇਆ। ਅੱਠਾਂ ਕੁ ਦਿਨਾਂ ਬਾਅਦ ਮੇਰਾ ਸਹੁਰਾ ਪਰਿਵਾਰ ਆਇਆ ਤੇ ਆਪਣੀ ਲਾਡਲੀ ਨੂੰ ਲੈ ਕੇ ਚਲਿਆ ਗਿਆ। ਉਪਰੰਤ ਮੈਂ ਵੀ ਆਪਣੇ ਕੰਮ 'ਤੇ ਬੁੜ੍ਹੀ ਪਿੰਡ ਚਲੇ ਗਿਆ। ਜਦੋਂ ਮੈਂ ਵਿਆਹ ਕਰਾਉਣ ਉਪਰੰਤ ਨਕੋਦਰ ਲਾਗੇ ਮਹਿਤਪੁਰ ਰੋਡ ਬੁੜ੍ਹੀ ਪਿੰਡ ਕੰਮ 'ਤੇ ਗਿਆ ਤੇ ਉਦੋਂ 20-25 ਦਿਨ ਕਣਕ ਦੀ ਵਾਢੀ ਵਿੱਚ ਰਹਿੰਦੇ ਸੀ। ਲੋਕ ਕਣਕ ਦੀਆਂ ਭਰੀਆਂ ਬੰਨ੍ਹਣ ਵਾਸਤੇ ਬੇੜ ਵੱਟਦੇ ਸੀ ਤੇ ਅਸੀਂ ਵੀ ਬੇੜ ਵੱਟਣ ਲੱਗੇ। ਉਸ ਜ਼ਮਾਨੇ ਵਿੱਚ ਹੱਥ ਵਿੱਚ ਦਾਤੀ ਫੜ ਕੇ ਬੈਠ ਕੇ ਕਣਕ ਦੀ ਵਾਢੀ ਕਰੀਦੀ ਸੀ। ਦੂਸਰੇ ਹੱਥ ਨਾਲ ਰੁੱਗ ਰੁੱਗ ਇਕੱਠਾ ਕਰਕੇ ਢੇਰੀ ਬਣਾਈਦੀ ਸੀ। ਢੇਰੀਆਂ ਨੂੰ ਭਰੀਆਂ ਦੇ ਰੂਪ ਵਿੱਚ ਬੰਨ੍ਹਿਆ ਜਾਂਦਾ ਸੀ ਤੇ ਭਰੀਆਂ ਨੂੰ ਇਕੱਠੀਆਂ ਕਰਕੇ ਖਲਵਾੜੇ ਦਾ ਰੂਪ ਦਿੱਤਾ ਜਾਂਦਾ। ਖਲਵਾੜੇ ਲਾਗੇ ਪਿੜ ਬਣਾ ਕੇ ਭਰੀਆਂ ਖਿਲਾਰ ਕੇ ਫਲੇ ਵਾਹੇ ਜਾਂਦੇ ਸੀ। ਨਾੜ ਦੀ ਬਰੀਕ ਤੂੜੀ ਹੋਣ 'ਤੇ ਧੜ ਇਕੱਠੀ ਕੀਤੀ ਜਾਂਦੀ ਸੀ। ਤੰਗਲੀਆਂ ਨਾਲ ਧੜ ਨੂੰ ਉਡਾ ਕੇ ਦਾਣੇ ਅਤੇ ਤੂੜੀ ਵੱਖ ਕੀਤੀ ਜਾਂਦੀ ਸੀ। ਫਿਰ ਤੂੜੀ ਅਤੇ ਦਾਣਿਆਂ ਨੂੰ ਸੰਭਾਲ ਲਿਆ ਜਾਂਦਾ ਸੀ। 69-70 ਵਿੱਚ ਕਣਕ ਕੁਤਰਨ ਵਾਲੀ ਮਸ਼ੀਨ ਆ ਗਈ ਸੀ। ਇਸ ਨੂੰ ਡਰੰਮੀ ਮਸ਼ੀਨ ਕਿਹਾ ਜਾਂਦਾ ਸੀ। ਇਸ ਵਿੱਚ ਪੱਖਾ ਲੱਗਾ ਹੋਇਆ ਸੀ। ਪੱਠੇ ਕੁਤਰਨ ਵਾਲੀ ਮਸ਼ੀਨ ਵਾਂਗ ਕਣਕ ਦੇ ਰੁੱਗ ਲਾਏ ਜਾਂਦੇ ਸੀ, ਦਾਣੇ ਭਾਰੇ ਹੋਣ ਕਰਕੇ ਉੱਥੇ ਡਿੱਗ ਜਾਂਦੇ ਸੀ ਅਤੇ ਤੂੜੀ ਪੱਖੇ ਦੀ ਹਵਾ ਨਾਲ ਉੱਡ ਕੇ ਦੂਰ ਜਾ ਕੇ ਢੇਰ ਦਾ ਰੂਪ ਧਾਰਨ ਕਰ ਲੈਂਦੀ ਸੀ। ਫਿਰ ਹੋਰ ਮਸ਼ੀਨ ਆਈ, ਜਿਸ ਨੂੰ ਬੋਰੀ ਵਾਲੀ ਮਸ਼ੀਨ ਕਿਹਾ ਜਾਂਦਾ ਸੀ। ਕਣਕ ਦੇ ਰੁੱਗ ਪਹਿਲੇ ਦੀ ਤਰ੍ਹਾਂ ਲਾਉਣੇ ਪੈਂਦੇ, ਤੂੜੀ ਵੀ ਪਹਿਲੇ ਦੀ ਤਰ੍ਹਾਂ ਉੱਡਦੀ। ਇਸ ਵਿੱਚ ਵਾਧਾ ਇਹ ਸੀ ਕਿ ਖਾਲੀ ਬੋਰੀ ਲਾ ਦਿੱਤੀ ਜਾਂਦੀ, ਭਰ ਜਾਣ 'ਤੇ ਬਦਲ ਦਿੱਤੀ ਜਾਂਦੀ। 1980 ਦੇ ਇਰਦ ਗਿਰਦ ਵੱਡੀ ਕੰਬਾਈਨ ਆਈ, ਜਿਸ ਦੇ ਨਾਲ ਫਲਿਆਂ ਦਾ ਰਿਵਾਜ ਬਿਲਕੁਲ ਖਤਮ ਹੋ ਗਿਆ। ਅਜੋਕੀ ਕੰਬਾਈਨ ਜੋ ਟਰੈਕਟਰ 'ਤੇ ਚੱਲਦੀ ਹੈ, ਇਸ ਤੋਂ ਵੀ ਬਾਅਦ ਵਿੱਚ ਆਈ ਸੀ। ਬਜ਼ੁਰਗ ਮਾਤਾ ਜਿਸ ਤੋਂ ਮੈਂ ਪੜ੍ਹਿਆ ਸੀ ਤੇ ਇਸ ਦੀ ਸਪੁੱਤਰੀ ਜਿਸ ਨੂੰ ਮੈਂ ਤਾਈ ਕਹਿੰਦਾ ਸੀ, ਦੋਨੋਂ ਰਾਧਾ ਸੁਆਮੀ ਮੱਤ ਦੀਆਂ ਧਾਰਨੀ ਹੋਣ ਕਰਕੇ ਇਹਨਾਂ ਦੇ ਘਰ ਮੀਟ, ਆਂਡਾ ਤੇ ਸ਼ਰਾਬ ਦਾ ਸੇਵਨ ਮਨ੍ਹਾ ਸੀ। ਇਹਨਾਂ ਦੀ ਮੱਤ ਅਨੁਸਾਰ ਮੈਂ ਵੀ ਮੀਟ, ਆਂਡਾ, ਸ਼ਰਾਬ ਤੋਂ ਦੂਰੀ ਬਣਾ ਕੇ ਰੱਖਦਾ ਸੀ। ਇਸ ਕਰਕੇ ਮੈਂ ਕਦੇ ਸ਼ਰਾਬ ਨਹੀਂ ਪੀਤੀ ਸੀ। ਪਰ ਸੰਗਤ ਦੀ ਰੰਗਤ ਦਾ ਜਦੋਂ ਪ੍ਰਭਾਵ ਪੈਂਦਾ ਹੈ। ਹੁਣ ਮੈਂ ਦੱਸਦਾ ਹਾਂ ਕਿ ਜਦੋਂ ਮੈਂ ਸ਼ਰਾਬ ਪੀਤੀ। 1971 ਵਿੱਚ ਮੇਰੇ ਸਮੇਤ ਅਸੀਂ ਚਾਰ ਪੰਜ ਜਣੇ ਕਣਕ ਵੱਢ ਰਹੇ ਸੀ। ਅੱਧਾ ਕੁ ਘੰਟਾ ਦਿਨ ਰਹਿੰਦਿਆਂ ਉਹ ਪੈੱਗ ਲਾ ਕੇ ਕਣਕ ਵੱਢਣ ਲੱਗੇ। ਮੈਨੂੰ ਵੀ ਪੀਣ ਲਈ ਕਿਹਾ, ਪਰ ਮੈਂ ਨਾ ਮੰਨਿਆ। ਦੂਜੀ ਪਰਾਤ ਆਰੰਭ ਕਰਦਿਆਂ ਉਹਨਾਂ ਫਿਰ ਪੈੱਗ ਲਾਇਆ, ਵਾਰ-ਵਾਰ ਮੈਨੂੰ ਕਿਹਾ। ਮੈਂ ਕਣਕ ਵੱਢਦਾ ਰਿਹਾ। ਇੱਕ ਜਣਾ ਪਾ ਕੇ ਮੇਰੇ ਕੋਲ ਲੈ ਗਿਆ, ਪੀ ਲਾ, ਪੀ ਲਾ ਕਹਿਣ 'ਤੇ ਮੈਂ ਵੀ ਹੌਸਲਾ ਬਣਾ ਲਿਆ।
ਮੈਂ ਨਾ ਨਾ ਕਰਦਾ ਕਣਕ ਵੱਢੀ ਗਿਆ। ਉਹਨਾਂ ਵਿੱਚੋਂ ਇੱਕ ਜਣਾ ਮੇਰੇ ਲਈ ਪਾ ਲਿਆਇਆ ਕੋਲ ਆ ਕੇ, ਪੀ ਕੇ ਦੇਖ, ਪੀ ਕੇ ਦੇਖ ਕਹਿਣ ਲੱਗਾ। ਵਾਰ-ਵਾਰ ਕਹਿਣ 'ਤੇ ਮੈਂ ਹੌਸਲਾ ਜਿਹਾ ਕਰਕੇ ਪੀ ਲਈ। ਪੀ ਕੇ ਕਣਕ ਵੱਢਣ ਲੱਗਾ। 4-5 ਮਿੰਟਾਂ ਬਾਅਦ ਮੈਂ ਹੈਰਾਨ ਹੋ ਕੇ ਕਹਿਣ ਲੱਗ ਪਿਆ, ਮੈਨੂੰ ਕੀ ਹੋਇਆ, ਮੈਨੂੰ ਕੀ ਹੋਇਆ, ਕੀ ਹੋਇਆ? ਐਸੇ ਲੱਗਦਾ ਜੈਸੇ ਮੈਂ ਸਵੇਰ ਦਾ ਕੋਈ ਕੰਮ ਨਾ ਕੀਤਾ ਹੋਵੇ। ਸ਼ਰਾਬ ਦੇ ਨਸ਼ੇ ਨਾਲ ਥਕੇਵਾਂ ਲੱਥ ਕੇ ਸਰੀਰ ਤੇਰਾ ਹਲਕਾ ਹੋ ਗਿਆ। ਸ਼ਰਾਬ ਪੀਣ ਨਾਲ ਥਕੇਵਾਂ ਲੱਥ ਜਾਂਦਾ ਹੈ? ਮੈਨੂੰ ਨਹੀਂ ਪਤਾ ਸੀ। ਅੱਜ ਪਤਾ ਲੱਗਾ ਲੋਕੀ ਕਿਉਂ ਪੀਂਦੇ ਹਨ। ਕਹਿੰਦਾ ਕਹਿੰਦਾ ਮੈਂ ਜ਼ੋਰ-ਜ਼ੋਰ ਨਾਲ ਕਣਕ ਵੱਢੀ ਗਿਆ। ਆ ਜਾ ਹੁਣ, ਰਾਤ ਪੈ ਗਈ, ਘਰ ਨੂੰ ਚੱਲੀਏ। ਮੈਂ ਨਾ ਚਾਹੁੰਦਾ ਹੋਇਆ ਵੀ ਇੰਜ ਕਹਿ ਕੇ ਉੱਠ ਕੇ ਘਰ ਨੂੰ ਤੁਰ ਪਿਆ ਕਿ ਸਵੇਰੇ ਪੀ ਕੇ ਹੀ ਕਣਕ ਵੱਢੂੰਗਾ। ਸਵੇਰ ਹੋਈ, ਮੈਂ ਕਿਹਾ, ਮੈਨੂੰ ਸ਼ਰਾਬ ਦਿਓ, ਮੈਂ ਪੀ ਕੇ ਕਣਕ ਵੱਢਣ ਜਾਣਾ। ਕਹਿੰਦੇ, ਚੱਲ ਕੇ ਵੱਢੋ, ਉੱਥੇ ਘਲਾਉਂਦੇ ਆਂ। ਅਸੀਂ ਸਾਰੇ ਜਣੇ ਜਾ ਕੇ ਕਣਕ ਵੱਢਣ ਲੱਗੇ। ਮੈਂ ਘਰ ਵੱਲ ਦੇਖੀ ਗਿਆ ਤੇ ਕਣਕ ਵੱਢੀ ਗਿਆ।
8 ਕੁ ਵਜੇ ਬੁੜ੍ਹੀਆਂ ਰੋਟੀਆਂ ਲੈ ਆਈਆਂ। ਮੈਂ ਕਿਹਾ, ਸ਼ਰਾਬ ਲਿਆਂਦੀ? ਨਹੀਂ। 11 ਕੁ ਵਜੇ ਬੁੜ੍ਹੀਆਂ ਚਾਹ ਲੈ ਆਈਆਂ। ਮੈਂ ਕਿਹਾ, ਸ਼ਰਾਬ ਲਿਆਂਦੀ? ਨਹੀਂ। ਆਹ ਪਈ ਦਾਤੀ, ਮੈਂ ਨਹੀਂ ਕਣਕ ਵੱਢਣੀ, ਤੂੰ ਚਾਹ ਪੀ ਲੈ, ਅਸੀਂ ਜਾ ਕੇ ਬਾਪੂ ਨੂੰ ਕਹਾਂਗੀਆਂ। ਨਾਲ ਦੇ ਵੀ ਕਹਿਣ ਲੱਗੇ ਕਿ ਚਾਹ ਪੀ ਲੈ, ਕਣਕ ਬੇਸ਼ੱਕ ਨਾ ਵੱਢੀਂ। ਬੁੜ੍ਹੀਆਂ ਦੀ ਗੱਲ 'ਤੇ ਵਿਸ਼ਵਾਸ ਕਰਕੇ ਮੈਂ ਚਾਹ ਪੀ ਕੇ ਢੱਠੇ ਜਿਹੇ ਮਨ ਨਾਲ ਕਣਕ ਵੱਢਣ ਲੱਗਾ। 15 ਕੁ ਮਿੰਟਾਂ ਬਾਅਦ ਇੱਕ ਬੁੜ੍ਹੀ ਘਰੋਂ ਆਉਂਦੀ ਵੇਖੀ। ਮੈਂ ਖੁਸ਼ ਹੋ ਕੇ ਹਿੰਮਤ ਨਾਲ ਕਣਕ ਵੱਢਣ ਲੱਗਾ ਕਿ ਬਾਪੂ ਨੇ ਸ਼ਰਾਬ ਘਲਾ ਦਿੱਤੀ। ਆਉਂਦਿਆਂ ਸਾਰ ਬੁੜ੍ਹੀ ਨੇ ਹੁਕਮ ਸੁਣਾਇਆ, ਬਾਪੂ ਕਹਿੰਦਾ ਘਰ ਆ ਕੇ ਮੇਰੀ ਗੱਲ ਸੁਣ। ਇੱਥੋਂ 500 ਕੁ ਕਰਮਾਂ 'ਤੇ ਘਰ ਸੀ। ਮੈਂ ਉੱਠ ਕੇ ਘਰ ਵੱਲ ਤੁਰ ਪਿਆ। ਕੋਲ ਬਿਠਾ ਕੇ ਬਾਪੂ ਮੈਨੂੰ ਕਹਿਣ ਲੱਗਾ, ਤੈਂ ਹੁਣ ਪੀਣੀ? ਮੈਂ ਕੱਲ੍ਹ ਵਾਲੀ ਪੀਤੀ, ਹੈਰਾਨੀ ਵਾਲੀ ਗੱਲ, ਸਵੇਰ ਨੂੰ ਪੀ ਕੇ ਵੱਢੂੰਗਾ, ਸਾਰਾ ਕੁਝ ਕਹਿ ਸੁਣਾਇਆ। ਬਾਪੂ ਕਹਿੰਦਾ, ਏਦਾਂ ਨਹੀਂ ਪੀਈਦੀ ਸ਼ਰਾਬ, ਜੁਗਤੀ ਨਾਲ ਪੀਈਦੀ ਆ। ਮੈਂ ਕਿਹਾ, ਜੁਗਤੀ ਕੀ ਹੁੰਦੀ ਆ? ਦਿਨੇ ਕੰਮ ਕਰੋ, ਰਾਤ ਨੂੰ ਰੋਟੀ ਖਾਣ ਲੱਗੇ ਇੱਕ ਦੋ ਪੈੱਗ ਪੀ ਕੇ ਰੋਟੀ ਖਾ ਕੇ ਸੌਂ ਜਾਓ। ਪੂਰੀ ਨੀਂਦ ਆ ਕੇ ਸਰੀਰ ਹਲਕਾ ਹੋ ਕੇ ਨਵਾਂ ਨਰੋਆ ਹੋ ਜਾਏਗਾ। ਇਹ ਜੁਗਤੀ ਹੈ। ਦਿਨੇ ਪੀ ਕੇ ਕੰਮ ਕਰਦੇ ਫਿਰਨਾ ਅਜੁਗਤੀ, ਸਿਹਤ ਲਈ ਹਾਨੀਕਾਰਕ ਹੈ। ਹੁਣ ਜਾ ਕੇ ਤੂੰ ਕੰਮ ਕਰ, ਸ਼ਾਮ ਨੂੰ ਉਹਨਾਂ ਦੇ ਨਾਲ ਪੀਵੀਂ। ਬਾਪੂ ਜੀ ਦੀ ਗੱਲ ਸੁਣ ਕੇ ਮੈਂ ਜਾ ਕੇ ਕਣਕ ਵੱਢਣ ਲੱਗਾ। ਉਹ ਮੈਨੂੰ ਕਹਿੰਦੇ, ਕਿਉਂ, ਪਿਆ ਤੀ ਬਾਪੂ ਨੇ? ਮੈਂ ਕਿਹਾ, ਬਾਪੂ ਕਹਿੰਦਾ ਰਾਤ ਨੂੰ ਪੀਈਦੀ ਆ। ਬਾਪੂ ਜੀ ਦੀ ਦੱਸੀ ਜੁਗਤੀ ਸੁਣ ਕੇ ਮੈਂ ਜਾ ਕੇ ਕਣਕ ਵੱਢਣ ਲੱਗਿਆ। ਨਾਲ ਦਿਆਂ ਪੁੱਛਿਆ, ਕਿਉਂ, ਪਿਆ ਤੀ ਬਾਪੂ ਨੇ ਸ਼ਰਾਬ? ਮੈਂ ਕਿਹਾ, ਬਾਪੂ ਕਹਿੰਦਾ ਰਾਤ ਨੂੰ ਪੀਈਦੀ ਆ। ਅਸੀਂ ਵੀ ਤਾਂ ਇੰਜ ਹੀ ਕਹਿੰਦੇ ਸੀ। ਮੈਂ ਕਿਹਾ, ਤੁਸੀਂ ਤਾਂ ਪਤਾ ਹੀ ਨਹੀਂ ਕੀ ਕਹੀ ਜਾਂਦੇ ਸੀ। ਇੰਜ ਕਹਿ ਕੇ ਮੈਂ ਆਪਣੇ ਧਿਆਨ ਕਣਕ ਵੱਢਣ ਲੱਗਾ। ਬਾਪੂ ਜੀ ਦੀਆਂ ਦੱਸੀਆਂ ਗੱਲਾਂ ਮੈਨੂੰ ਅੱਜ ਵੀ ਯਾਦ ਹੈ। ਸ਼ਰਾਬ। ਉਸ ਜ਼ਮਾਨੇ ਦੀ ਸ਼ਰਾਬ ਅੱਜ ਦੇ ਜ਼ਮਾਨੇ ਵਰਗੀ ਨਹੀਂ ਹੁੰਦੀ ਸੀ। ਉਦੋਂ ਆਪਣੇ ਹੱਥੀਂ ਘੜਾ ਪਾਈਦਾ ਸੀ ਤੇ ਆਪਣੇ ਹੱਥੀਂ ਕੱਢੀਦੀ ਸੀ। ਕੱਢਣ ਲੱਗਿਆਂ ਜਾਂ ਚੱਲਦੇ ਘੜੇ 'ਚ ਸੌਂਫ, ਛੁਹਾਰੇ, ਕਿੱਕਰ ਦਾ ਸੱਕ, ਸੰਤਰਾ, ਅੰਗੂਰ ਅਤੇ ਹੋਰ ਕਈ ਕੁਝ। ਕੁਝ ਲੋਕ ਬਿਨ ਬਾਂਗਾ ਮੁਰਗੇ ਦਾ ਮਾਸ ਵੀ ਕੱਢਣ ਲੱਗਿਆਂ ਪਾਉਂਦੇ ਸੀ। ਅੱਜ ਦੀ ਸ਼ਰਾਬ ਜ਼ਹਿਰ ਅਤੇ ਉਦੋਂ ਦੀ ਸ਼ਰਾਬ ਅੰਮ੍ਰਿਤ ਸਮਾਨ ਹੁੰਦੀ ਸੀ। ਵੈਦਿਕ ਮੱਤ ਅਨੁਸਾਰ ਸ਼ਰਾਬ ਦੇ ਗੁਣ ਅਤੇ ਅਵਗੁਣ ਸੁਣੋ। ਵੈਦਿਕ ਮੱਤ ਦੇ ਗ੍ਰੰਥਾਂ ਅਨੁਸਾਰ ਸ਼ਰਾਬ ਦੇ ਗੁਣ ਅਤੇ ਅਵਗੁਣ। ਚੌਪਈ। ਦੀਪਨ ਰੋਚਨ ਸੁਰਾ ਕਹਿਵਾਏ, ਰਕਤ ਪਿੱਤ ਜੋ ਪੁਸ਼ਟ ਕਰਾਏ। ਤੁਸ਼ਟ ਕਰਤ ਤੀਖਣ ਅਤਿ ਉਸਨ, ਬਾਤ ਸਲੇਖਮ ਹਰਹੁ ਇਸਨ। ਜੁਗਤ ਪੀਵੇ ਤੋ ਅੰਮ੍ਰਿਤ ਜਾਨ, ਅਜੁਗਤੇ ਪਿਵ ਵਿਖ ਸਮ ਠਾਨ। ਨਵਾਂ ਮਦ ਗੁਰ ਦੋਖ ਕਰਾਏ, ਮਦ ਪੁਰਾਤਨ ਬਹੁ ਗੁਣ ਥਾਏ।
ਅਰਥ,
ਸ਼ਰਾਬ ਅਗਨੀ ਨੂੰ ਤੇਜ਼ ਕਰਦੀ, ਰੁਚੀਕਾਰਕ ਹੈ। ਦਸਤਾਵਰ ਖੂਨ ਨੂੰ ਗਰਮ ਕਰਦੀ, ਪ੍ਰਸੰਨਤਾ ਪ੍ਰਦਾਨ ਕਰਦੀ। ਤੀਬਰਤਾ ਅਤੀ ਗਰਮ, ਬਾਏ ਅਤੇ ਕਫ ਨੂੰ ਖਤਮ ਕਰਦੀ। ਜੁਗਤੀ ਨਾਲ ਅੰਮ੍ਰਿਤ ਵਰਗੀ, ਅਜੁਗਤੀ ਨਾਲ ਜ਼ਹਿਰ ਸਮਾਨ ਹੈ। ਤਾਜ਼ੀ ਕੱਢੀ ਹੋਈ ਭਾਰਾਪਨ ਕਰਦੀ, ਜਿਤਨੀ ਪੁਰਾਣੀ ਉਤਨੀ ਗੁਣਕਾਰਕ ਹੈ। ਵੈਦਿਕ ਦੇ ਗ੍ਰੰਥ ਮੇਘ ਵਿਨੋਦ ਵਿੱਚੋਂ। ਧੰਨਵਾਦ ਸਹਿਤ।